ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦਾ ਸੈਕਟਰ 25 ਦੇ ਵਿੱਚ ਖੜਾ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, 21 ਤਰੀਕ ਨੂੰ ਜਿਹੜਾ ਹੈਗਾ AP Dhillon ਦਾ ਸ਼ੋਅ ਹੋਣ ਜਾ ਰਿਹਾ ਤੇ ਤੁਸੀਂ AP Dhillon ਦੇ ਸ਼ੋਅ ਦੀਆਂ ਤਿਆਰੀਆਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਰੀ ਤਿਆਰੀਆਂ ਜਿਹੜੀ ਹੈਗੀ ਇੱਥੇ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੂਰਾ ਸਟੇਜ ਵਗੈਰਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਲੱਗਣਾ ਸ਼ੁਰੂ ਸਟਾਰਟ ਹੋ ਚੁੱਕਾ ਹੈ ਤੇ 21 ਤਰੀਕ ਨੂੰ ਜਿਹੜਾ ਹੈਗਾ ਸ਼ੋਅ ਉਹਨਾਂ ਦਾ ਹੋਣ ਜਾ ਰਿਹਾ ਹੈ। ਪਹਿਲਾਂ ਜਿਹੜਾ ਹੈਗਾ ਸੈਕਟਰ 34 ਦੇ ਵਿੱਚ ਹੋਣਾ ਸੀਗਾ, ਪਰ ਜਿਹੜਾ ਹੈਗਾ ਸੈਕਟਰ 34 ਦੇ ਵਿੱਚ ਨਾ ਹੋਣ ਕਾਰਨ ਤਾਂ ਤੇ ਹੁਣ 25 ਸੈਕਟਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਸ਼ੋਅ ਹੋਣ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਤਿਆਰੀਆਂ ਪੂਰੀ ਹੋ ਚੁੱਕੀ ਚੱਲ ਰਹੀਆਂ, ਇੱਥੇ ਤਿਆਰੀਆਂ ਪੂਰੀ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਸਿਕਿਉਰਿਟੀ ਵੀ ਲੱਗ ਚੁੱਕੀ ਹੈ, ਲਾਗ ਪਾਸ ਨਾਕਾਬੰਦੀ ਵੀ ਕਰ ਦਿੱਤੀ ਹੈ ਚੰਡੀਗੜ੍ਹ ਪੁਲਿਸ ਨੇ। ਤੇ ਇਸ ਦੇ ਇਲਾਵਾ ਜਿਹੜਾ ਹੈਗਾ ਇੱਥੇ ਪੂਰਾ ਜਿਹੜਾ ਹੈਗਾ ਬੈਰੀਕੇਡਿੰਗ ਕਰ ਦਿੱਤੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੈਕਟਰ 25 ਦਾ ਜਿਹੜਾ ਹੈਗਾ ਇਹ ਰੈਲੀ ਗਰਾਊਂਡ ਦੇ ਵਿੱਚ AP Dhillon ਦਾ ਜਿਹੜਾ ਹੈਗਾ ਸ਼ੋਅ ਹੋਣ ਜਾ ਰਿਹਾ ਹੈ। AP Dhillon ਦਾ ਸ਼ੋਅ ਹੋਣਾ ਸੈਕਟਰ 25 ਦੇ ਵਿੱਚ ਤੇ ਮੈਂ ਸੜਕ ਦੇ ਉੱਤੇ ਖੜਾ ਸੈਕਟਰ 25 ਦੇ ਉੱਤੇ, ਸੜਕ ਦੇ ਭਾਗ ਜਾ ਕੇ AP Dhillon ਦੇ ਸ਼ੋਅ ਕਾਰਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੀ ਸੜਕ ਕਦੇ ਵੀ ਸਾਫ਼ ਨਹੀਂ ਹੋਈ ਸੀ ਕਿ ਉਹ ਵੀ ਸੜਕਾਂ ਜਿਹੜੀ ਹੈਗੀ ਹੈ ਸਾਫ਼ ਹੋਣੀ ਸ਼ੁਰੂ ਹੋ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੜਕ ਦੇ ਵੀ ਜਿਹੜਾ ਹੈਗਾ ਭਾਗ ਜਾਗ ਚੁੱਕੇ ਨੇ। ਸੈਕਟਰ 25 ਰੈਲੀ ਗਰਾਊਂਡ ਦੇ ਬਿਲਕੁਲ ਬਾਹਰ ਖੜਾ ਮੈਂ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰੀ ਜਿਹੜੀ ਹੈਗੀ ਹੈ ਤਿਆਰੀਆਂ, ਕਿਲੋਮੀਟਰ ਤੱਕ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਚੰਡੀਗੜ੍ਹ ਕਾਰਪੋਰੇਸ਼ਨ ਦੇ ਜਿਹੜੇ ਹੈਗੇ ਆ ਵਰਕਰ ਲੱਗੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਹੈਗਾ ਇੱਥੇ ਹਰ ਜਗ੍ਹਾ ਚਾਰੇ ਪਾਸੇ ਪੁਲਿਸ ਮੁਸਤੈਦ ਦੇਖਣ ਨੂੰ ਮਿਲ ਸਕਦੀ ਹੈ। ਤੇ ਇੱਕ ਵਾਰ ਹੋਰ ਕਹੂੰਗਾ ਕਿ ਦਿਖਾਣ ਕੈਮਰਾਮੈਨ ਕਿ ਸਾਹਮਣੇ ਜਿਹੜਾ ਹੈਗਾ ਪੂਰਾ ਤਿਆਰੀਆਂ ਜਿਹੜੀ ਹੈਗੀ AP Dhillon ਦੇ ਸ਼ੋਅ ਦੀਆਂ ਚੱਲ ਰਹੀਆਂ ਹੈਗੀਆਂ। ਤੇ ਤੁਹਾਨੂੰ ਦੱਸ ਦਈਏ ਕਿ ਬਾਉਂਡਰੀ ਵਾਲ ਵੀ ਜਿਹੜੀ ਹੈਗੀ ਸੈਕਟਰ 25 ਰੈਲੀ ਗਰਾਊਂਡ ਦੇ ਕਰ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਹੈਗਾ ਪੂਰੀਆਂ ਤਿਆਰੀਆਂ ਜਿਹੜੀ 21 ਤਰੀਕ ਦੀ ਹੈਗੀ ਹੈ, ਸ਼ੋਅ ਦੀਆਂ ਤਿਆਰੀਆਂ ਜਿਹੜੀ ਹੈਗੀ ਹੈ ਪੂਰੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ।